ਸਰ, ਤੁਸੀਂ ਵੀ ਆਏ ਆ, ਦੇਖੋ ਵਿੱਚ ਕੀ ਸਿੱਟੀ ਜਾਂਦੇ ਆ। ਇਹ ਮਿਹਰਬਾਨੀ ਕਰੋ, ਮੂਹਰੇ ਪਾਣੀ ਪੀ ਰਹੇ ਜੇ ਫਿਰ ਖੱਪ ਪੈ ਜਾਣੀ ਆ। ਦੇਖੋ ਸੁਖਮਨੀ ਸਾਹਿਬ ਦਾ ਬੜੀ ਖੱਪ ਪੈਣੀ, ਫਿਰ ਕਹਿਣਾ ਤੇ ਕੜਾਪਾ ਸ਼ੁਰੂ ਹੋ ਗਿਆ।
ਸਹੀ ਗੱਲ ਹੈ।
ਆ ਵਿੱਚੋਂ ਨਿਕਲਿਆ, ਦੇਖ ਲਓ। ਹੁਣ ਅਸੀਂ ਗੁਰੂ ਘਰ ਦੇਵਾਂਗੇ ਜਾ ਕੇ ਇਹਨੂੰ। ਆਹ ਲਓ ਜੀ, ਆਹ ਦੇਖੋ, ਸਾਰਾ ਹੀ ਗਿੱਲਾ ਹੈ ਜੀ। ਆਹ ਦੇਖੋ, ਬਹੁਤ ਮਾੜੀ ਗੱਲ ਹੈ ਜੀ, ਬਹੁਤ ਜ਼ਿਆਦਾ।
ਥੋੜੀ ਉੱਥੇ ਮਾੜੀ ਬੈਠ ਨਾ, ਉਹ ਬਾਬਾ ਪਾਠ ਕੇ ਅੰਦਰ ਹੀ ਆ, ਉਹ ਤੋਂ ਫੜਾ ਦੋ।
ਚਲੋ ਨਾਲ ਆਓ, ਆ ਜਾਓ।
ਥੋੜੀ ਥੋੜੀ ਅੰਦਰ ਪਾਠ ਕਰ ਲਓ।
ਆ ਜਾਓ ਫੇਰ ਵੀ ਬਾਬਾ ਜੀ, ਤੁਸੀਂ ਆ ਜਾਓ।
ਬਾਬਾ ਜੀ।
ਮਾੜੀ ਗੱਲ ਹੈ ਬਹੁਤ ਜ਼ਿਆਦਾ। ਪਾਣੀ ਪਵਿੱਤਰ ਪਾਣੀ ਆ, ਪੀਂਦੇ ਆ ਅਸੀਂ, ਸਾਫ਼ ਪਾਈ ਤੇ ਲੱਗਿਓ ਸਾਡੀ।
ਕਮੇਟੀ ਵਾਲੇ ਵਾਸਤੇ ਮਾੜੀ ਗੱਲ ਹੈ, ਕਮੇਟੀ ਦੇ ਗੱਲ।
ਕੋਈ ਪਾਪੀ ਦੁਸ਼ਟ ਸੁਖਮਨੀ ਸਾਹਿਬ ਦੇ ਗੁਟਕੇ ਦਰਿਆ ਵਿੱਚ ਸੁੱਟ ਗਿਆ ਸੀ ਸੱਚੇ ਪਾਤਸ਼ਾਹ ਜੀ, ਆਪਣੇ ਸੇਵਕਾਂ ਨੇ ਦਰਿਆ ਵਿੱਚ ਗੁਟਕਾ ਸਾਹਿਬ ਗੁਰੂ ਸਾਹਿਬ ਲੈ ਕੇ ਜਾਂਦੇ ਹਨ ਸੱਚੇ ਪਾਤਸ਼ਾਹ ਜੀਓ। ਜਿਸ ਮਨੋਕਾਮਨਾ ਕਰਕੇ ਲਿਆਂਦੇ, ਉਸ ਮਨੋਕਾਮਨਾ ਭਾਵਨਾ ਸੰਪੂਰਨ ਕਰਨੀ ਆ। ਦੁਸ਼ਟ ਪਾਪੀ ਨੂੰ ਸੁਮੱਤ ਬਖਸ਼ਣੀ, ਸੇਵਕਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣੇ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਤਿੰਨ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਸੱਚੇ ਪਾਤਸ਼ਾਹ, ਸੇਵਕਾਂ ਦੀਆਂ ਮਨੋਕਾਮਨਾ ਭਾਵਨਾ ਸੰਪੂਰਨ ਕਰਨੀਆਂ। ਆਪ ਦਰ ਤੇ ਜੋ ਜੀ ਆਵੈ, ਰਾਜੀ ਤੇ ਪ੍ਰਸੰਨ ਜਾਵੈ, ਮਨ ਮੰਗੀਆਂ ਮੁਰਾਦਾਂ ਪਾਵੈ, ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਹਰਨੇਕ ਸਿੰਘ ਜੀ, ਤੁਸੀਂ ਕੱਲ੍ਹ ਸਰ ਇੱਕ ਕਾਲ ਕੀਤੀ ਸੀ, ਸਾਨੂੰ ਗੁਟਕਾ ਸਾਹਿਬ ਮਿਲੇ ਸੀ, ਕੀ ਸੀ ਸਾਰਾ ਮਾਮਲਾ ਉਹ?
ਸਰ ਜੀ, ਪਹਿਲਾਂ ਤਾਂ ਇਹ ਆ ਜੀ, ਸਾਰੀ ਸੰਗਤ ਨੂੰ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਜੀ।
ਸਰ, ਇਦਾਂ ਸੀ, ਅਸੀਂ ਉੱਥੇ ਬੂਟੇ ਲਾਉਣ ਜਾਈਦਾ ਹਰੇਕ ਐਤਵਾਰ, ਨਾਲੇ ਦਰਿਆ ਸਾਫ਼ ਸਤਲੁਜ ਪੁਲ ਤੇ ਜੀ।
ਕਿਹੜੀ ਜਗ੍ਹਾ ਜੀ? ਅੱਛਾ।
ਜਦੋਂ ਉੱਥੇ ਸਾਫ਼ ਕਰਦੇ ਸੀਗੇ ਨਾ ਜੀ, ਛੋਟੀ ਜਿਹੀ ਬੱਚੀ ਵੀ ਸੀ ਨਾਲ, ਉਹਦੇ ਕੋਲ ਸੀਗਾ ਨਹੁੰ ਜਿਹਾ ਪੱਟਣ ਵਾਲਾ।
ਅੱਛਾ।
ਉੱਥੋਂ ਜੀ ਇਹ ਗੁਟਕਾ ਸਾਹਿਬ ਲੱਭੇ ਜੀ ਇਹ।
ਦਿਖਾਓ ਜਰਾ ਵੀਡੀਓ ਦਿਖਾਓ।
ਆਹ ਸੀਗਾ ਜੀ।
ਸੋ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਪੂਰੀ ਵੀਡੀਓ ਮੈਂ ਇਸ ਪੂਰੀ ਖਬਰ ਦੇ ਲਾਸਟ ਵਿੱਚ ਦਿਖਾਊਂਗਾ। ਆਓ ਹਰਨੇਕ ਸਿੰਘ ਨਾਲ ਦੁਬਾਰਾ ਗੱਲਬਾਤ ਕਰਕੇ ਦੇਖਦੇ ਹਾਂ ਜੀ। ਸਰ, ਹੁਣ ਦੱਸੋ ਕੀ ਮਾਮਲਾ ਸੀ?
ਸਰ ਜੀ, ਜਦੋਂ ਫਿਰ ਗੁਟਕਾ ਸਾਹਿਬ ਲੱਭਿਆ, ਅਸੀਂ ਸੁੱਚਾ ਇੱਕ ਰੁਮਾਲ ਲਿਆ, ਨੀਲੇ ਰੰਗ ਦਾ ਰੁਮਾਲ ਸੀਗਾ, ਗੱਡੀ 'ਚ ਪਿਆ ਸੀ ਸਾਡੇ ਕੋਲ। ਉਹਦੇ ਵਿੱਚ ਲਪੇਟ ਕੇ ਫਿਰ ਅਸੀਂ ਗੱਡੀ 'ਚ ਰੱਖ ਲਿਆ, ਫਿਰ ਹੱਥ ਮੂੰਹ ਸੁੱਚਾ ਕੀਤਾ। ਫਿਰ ਲਾਗੇ ਅਸੀਂ ਦੇਖਿਆ ਨਿਸ਼ਾਨ ਸਾਹਿਬ ਸੀਗਾ ਜੀ, ਜਿੱਥੇ ਕਿ ਟੂਲ ਪਲਾਜ਼ਾ ਹੈ। ਅਸੀਂ ਫਿਰ ਗੱਡੀਆਂ ਦੋ ਲੈ ਕੇ, ਨਾਲ ਦੋ ਸਿੰਘ ਲੈ ਕੇ, ਨਾਲੇ ਸਾਡੇ ਸੀਗੇ ਸਿੰਘ, ਗੁਰਦੁਆਰੇ ਲੈ ਗਏ ਜੀ। ਫਿਰ ਬਾਬਾ ਜੀ ਨੂੰ ਬੁਲਾਇਆ, ਗੱਡੀ 'ਚ ਉਹਨਾਂ ਦੇ ਕੋਲ ਭੇਟ ਕਰਾਤਾ। ਫਿਰ ਗੁਰੂ ਘਰ ਲਿਜਾ ਕੇ ਉਸੇ ਟੂਲ ਪਲਾਜ਼ਾ ਦੇ ਕੋਲ ਅੰਦਰ ਜਾ ਕੇ ਅਰਦਾਸ ਕਰਾਤੀ।
ਸਰ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਗੱਲ ਹੋਊਗੀ ਜੀ 8:30 ਲੱਭਾ, 9 ਕੁ ਵਜੇ, 9:30, 10 ਵਜੇ।
ਤੁਹਾਡੇ ਕੋਲ ਪਹਿਲਾਂ ਤੁਸੀਂ ਸਤਲੁਜ ਦਰਿਆ ਤੇ ਪਿਛਲੇ ਹਫ਼ਤੇ ਪੌਦੇ ਲਗਾਉਣ ਗਏ ਸੀਗੇ।
ਹਾਂਜੀ, ਹਾਂਜੀ।
ਹੁਣ ਤੁਸੀਂ ਉਹਨਾਂ ਦੇ ਪਾਲਣ ਪੋਸ਼ਣ ਲਈ ਉੱਥੇ ਗਏ ਤੇ ਤੁਹਾਨੂੰ ਜਿਹੜੇ ਗੁਟਕਾ ਸਾਹਿਬ ਮਿਲੇ, ਇਹ ਕਿੱਥੋਂ ਮਿਲੇ ਸੀ?
ਇਹ ਜੀ ਜਦੋਂ ਆਪਾਂ ਇੱਧਰੋਂ ਜਾਂਦੇ ਹਾਂ ਫਗਵਾੜੇ ਵੱਲੋਂ ਲੁਧਿਆਣੇ ਨੂੰ, ਸੱਜੇ ਪਾਸੇ ਮੰਦਰ ਵੀ ਆ ਲਾਗੇ ਖਵਾਜਾ ਜੀ ਦਾ।
ਪਾਣੀ ਵਿੱਚ ਸੀ ਜਾਂ ਪਾਣੀ ਕਿਨਾਰੇ 'ਤੇ ਸੀ?
ਕਿਨਾਰੇ 'ਤੇ ਪਿਆ ਸੀ ਜੀ ਬਾਹਰ ਕੂੜੇ ਕੱਟ ਵਿੱਚ।
ਤੁਹਾਡੇ ਸਾਹਮਣੇ ਕਿਸੇ ਨੇ ਜਲ ਪ੍ਰਵਾਹ ਕੀਤਾ ਸੀ ਕਿ ਜਾਂ ਪਹਿਲਾਂ ਹੀ ਪਿਆ ਸੀ?
ਨਹੀਂ ਜੀ, ਨਹੀਂ, ਨਹੀਂ ਜੀ, ਪਹਿਲਾਂ ਹੀ ਕਿਤੇ ਪਿਆ ਸੀਗਾ। ਜਦੋਂ ਮੈਂ ਦੇਖਿਆ ਜੀ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਆ, ਅਸੀਂ ਚੱਕਿਆ ਜੀ ਉਹਨੂੰ, ਸਾਫ਼ ਕੀਤਾ ਮਿੱਟੀ 'ਚੋਂ ਪਾਣੀ ਨਾਲ, ਸਾਫ਼ ਕਰਕੇ ਸੁੱਚੇ ਪਾਣੀ ਨਾਲ ਰੁਮਾਲ 'ਚ ਲਪੇਟ ਕੇ, ਬੱਚੇ ਨਾਲ ਸੀ, ਹੋਰ ਵੀ ਸੰਗਤ ਬਹੁਤ ਨਾਲ ਸੀ, ਅਤੇ ਫਿਰ ਅਸੀਂ ਉੱਥੇ ਜਾ ਕੇ, ਸਾਡੀ ਪੂਰੀ ਟੀਮ ਨਾਲ ਸੀਗੀ, ਜਾ ਕੇ ਉੱਥੇ ਗੁਰੂ ਘਰ ਅਤੇ ਭੇਟ ਕਰਿਆ।
ਅੱਛਾ। ਅੱਛਾ। ਕਿਹੜੇ ਗੁਰੂ ਘਰ ਭੇਟ ਕੀਤਾ ਜੀ?
ਟੂਲ ਪਲਾਜ਼ੇ ਨਾਲ ਹੈ ਜੀ ਗੁਰੂ ਘਰ ਕੋਈ, ਅਤੇ ਮੈਨੂੰ ਮੈਂ ਕਾਰ ਸੇਵਾ ਵਾਲਿਆਂ ਨਾਲ ਕੋਈ ਗੁਰਦੁਆਰਾ।
ਹਰਨੇਕ ਜੀ, ਤੁਸੀਂ ਇੱਕ ਕਿਉਂਕਿ ਸਮਾਜ ਸੇਵੀ ਹੋ ਔਰ ਨਾਲ ਤੁਸੀਂ ਸਿੱਖ ਧਰਮ ਨਾਲ ਵੀ ਬਿਲੋਂਗ ਕਰਦੇ ਹੈਗੇ ਆ, ਔਰ ਕੀ ਲੱਗਦਾ ਕਿ ਇਸ ਤਰ੍ਹਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਣਾ ਚਾਹੀਦਾ, ਕਿਸ ਤਰ੍ਹਾਂ ਧਿਆਨ 'ਚ ਲਿਆਉਣਾ ਚਾਹੀਦਾ?
ਹਾਂਜੀ। ਸਰ, ਇਹ ਇੱਦਾਂ ਵੀ ਹੋ ਸਕਦਾ ਹੈ ਵੀ ਜਿੱਦਾਂ ਕਿਸੇ ਨੇ ਕਿਸੇ ਡੈਥ ਹੋ ਗਈ ਮਾਂ ਪਿਓ ਦੀ, ਜਾਂ ਮੇਰੇ ਮਾਂ ਪਿਓ ਦੀ ਡੈਥ ਹੋਈ ਹੋ ਆ, ਕਿਸੇ ਦੇ ਘਰ ਕੋਲ ਹੋਊਗਾ, ਉਹਨੇ ਵਿੱਚੇ ਹੀ ਪਾ ਕੇ ਪਾਣੀ 'ਚ ਜਲ ਪ੍ਰਵਾਹ ਕਰ ਦਿੱਤਾ। ਪਰ ਇਹ ਕਰਨਾ ਨਹੀਂ ਚਾਹੀਦਾ ਸੀਗਾ ਸਾਰੇ, ਕਿਸੇ ਗੁਰੂ ਘਰ ਦੇਣ ਦੇ ਜ਼ਿਆਦਾ ਵਧੀਆ ਸੀ ਜੀ।
ਇਹ ਦੱਸੋ ਜੀ।
ਹਾਂਜੀ।
ਸਰ, ਕਈ ਵਾਰੀ ਹਿੰਦੂ ਧਰਮ 'ਚ ਦੇਖਿਆ ਗਿਆ ਕਿ ਜਿਹੜੀ ਧਾਰਮਿਕ ਬੁੱਕਸ ਹੁੰਦੀਆਂ, ਕਿਤਾਬਾਂ ਹੁੰਦੀਆਂ, ਉਹ ਅਕਸਰ ਹੀ ਲੋਕਾਂ ਦੀ ਆਸਥਾ ਸ਼ਰਧਾ ਹੁੰਦੀ ਕਿ ਉਹ ਨਾ ਜਦੋਂ ਕੋਈ ਬਜ਼ੁਰਗ ਚਲੇ ਜਾਂਦੇ ਆ ਜਾਂ ਹੈ ਨਾ, ਜਾਂ ਉਹਨਾਂ ਦੀ ਬੇਕਦਰੀ ਹੁੰਦੀ ਨਜ਼ਰ ਆਉਂਦੀ ਆ, ਤਾਂ ਉਹ ਜਲ ਪ੍ਰਵਾਹ ਕਰ ਦਿੰਦੇ ਆ।
ਹਾਂਜੀ। ਹਾਂਜੀ। ਹਾਂਜੀ, ਹਾਂਜੀ। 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 ਹਾਂਜੀ ਸਰ, ਇੱਦਾਂ ਹੁੰਦਾ ਜਿਹੜੇ ਫੋਟੋ ਵੀ ਆਪਾਂ ਜਲ ਪ੍ਰਵਾਹ ਕਰ ਸਿੱਖ ਧਰਮ 'ਚ ਜੀ ਇੱਦਾਂ ਗੁਟਕਾ ਸਾਹਿਬ ਨੂੰ ਕਰਦੇ ਨਹੀਂ, ਗੋਬਿੰਦਵਾਲ ਸਾਹਿਬ ਹੈ ਇੱਥੇ, ਜੇ ਪਾਠ ਵੀ ਜਾਵੇ ਉੱਥੇ ਆਪਾਂ ਜਾ ਕੇ ਦੇ ਸਕਦੇ ਹਾਂ ਜੀ।
ਅਤੇ ਜਿਹੜਾ ਸਿੱਖ ਧਰਮ ਵਿੱਚ ਕਿੱਦਾਂ ਹੁੰਦਾ ਜੀ?
ਉਹ ਵੀ ਗੱਡੀ ਨੂੰ ਧੋ ਕੇ ਸਜਾ ਕੇ ਨਾਲ ਭਾਈ ਨੂੰ ਲੈ ਕੇ ਅਰਦਾਸ ਕਰਕੇ ਤੁਰਨਾ ਪੈਂਦਾ, ਉੱਥੇ ਜਾ ਕੇ ਫਿਰ ਜਮ੍ਹਾਂ ਕਰਾ ਦਿਓ ਜੀ।
ਸੋ ਜਿਹੜੇ ਗੁਟਕਾ ਸਾਹਿਬ ਹੀ ਕਿਨਾਰੇ 'ਤੇ ਹੈ ਨਾ, ਦੇਖੋ ਕੋਈ ਰੱਖ ਕੇ ਚਲੇ ਗਿਆ ਜਾਂ ਸੁੱਟ ਕੇ ਚਲੇ ਗਿਆ, ਬੜੀ ਬੜੀ ਹੈ ਨਾ।
ਮਾੜੀ ਗੱਲ ਹੈ ਜੀ ਬਹੁਤ ਜ਼ਿਆਦਾ। ਪਰ ਸਰ, ਅਸੀਂ ਫੇਰ ਵੀ ਪੁਲਿਸ ਦੀ, SSP ਸਾਹਿਬ ਦੀ, ਸਾਰਿਆਂ ਦੀ ਕੋਈ ਉਹਨਾਂ ਦੇ ਖਰਾਬੀ ਨਹੀਂ ਹੋਣ ਦਿੱਤੀ। ਜੇ ਕੋਈ ਹੋਰ ਸਾਡੀ ਜਗ੍ਹਾ ਹੁੰਦਾ, ਉਹਨੇ ਰੋਡ 'ਤੇ ਰੱਖ ਕੇ ਬਹਿ ਜਾਣਾ ਸੀਗਾ, ਇਸ਼ੂ ਬਣਾ ਲੈਣਾ ਸੀ। ਅਸੀਂ ਬਹੁਤ ਸਾਰਿਆਂ ਨੂੰ ਅਸੀਂ ਕਿਹਾ ਵੀ ਕੋਈ ਖਰਾਬੀ ਨਾ ਆਵੇ, ਨਾ ਕੋਈ ਰੋਡ ਜਾਮ ਲੱਗੇ। ਅਸੀਂ ਗੱਡੀਆਂ ਲੈ ਕੇ ਜਾ ਕੇ ਬਾਬਾ ਜੀ ਦੇ ਕੋਲ ਦੇ ਆਂਦੇ, ਉੱਥੇ ਦੇਗ ਲੈ ਕੇ ਵਾਪਸ ਘਰ ਨੂੰ ਆਏ।
ਦੇਖੋ ਜੀ, ਬੇਅਦਬੀਆਂ ਦੀ ਗੱਲ ਕਰੀਏ ਤਾਂ ਬੇਅਦਬੀਆਂ ਦੇ ਮਾਮਲੇ ਇਹਨਾਂ ਚੀਜ਼ਾਂ ਨੂੰ ਲੈ ਕੇ ਆਏ ਦਿਨ ਹੀ ਸਾਹਮਣੇ ਆਉਂਦੇ ਰਹਿੰਦੇ ਹਨ, ਜਿਹਨਾਂ ਮਾਹੌਲ ਵੀ ਖਰਾਬ ਹੁੰਦਾ, ਧਰਨੇ ਪ੍ਰਦਰਸ਼ਨ ਹੁੰਦੇ ਆ, ਕਈ ਵਾਰੀ ਦੰਗੇ ਫਸਾਦ ਵੀ ਹੋ ਜਾਂਦੇ ਆ।
ਹਾਂਜੀ। ਹਾਂਜੀ, ਹਾਂਜੀ। ਹਾਂਜੀ। ਪਰ ਅਸੀਂ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ ਸੀਗੇ ਜੀ।
ਜੀ।
ਅਸੀਂ ਮਾਹੌਲ ਖਰਾਬ ਕਰਨ 'ਚ ਨਹੀਂ ਹੈਗੇ ਕਿ ਕੋਈ ਮੈਂ ਭੈਣ ਭਾਈ ਨੇ ਐਂਬੂਲੈਂਸ 'ਚ ਲੰਘਣਾ ਹੁੰਦਾ, ਕਿਸੇ ਨੇ ਕੁਛ ਕਰਨਾ ਹੁੰਦਾ, ਅਸੀਂ ਤਾਂ ਉੱਥੇ ਜਾ ਕੇ ਦੇ ਆਂਦਾ ਕੋਈ। ਉਹਦੇ ਬਾਰੇ ਅਸੀਂ ਹਰੇਕ ਐਤਵਾਰ ਜਾਈਦਾ, ਕਿਸੇ ਨੇ ਆਉਣਾ ਹੋਵੇ ਉੱਥੇ ਦਰਿਆ 'ਤੇ ਸਾਡੇ ਕੋਲ ਆ ਸਕਦੇ ਆ। ਉੱਥੇ ਐਕਸਐਕਸ ਦੀ ਟੀਮ ਹੈ ਜਿਹੜੀ ਆ ਲੱਗੀ ਉਹ ਐਕਸੀਡੈਂਟ ਬੇਸ ਨੂੰ ਚੱਕਣ ਨੂੰ, ਉਹ ਵੀ ਸਾਡੇ ਕੋਲ ਸਾਰਾ ਆਉਂਦੇ ਹੁੰਦੇ ਆ। ਉਹਨਾਂ ਦੀ ਸੇਵਾ ਬਹੁਤ ਹੈ ਉੱਥੇ ਲੁਧਿਆਣੇ ਤੋਂ, ਰੋਜ਼ ਗੇੜਾ ਮਾਰਦੇ ਆ ਸਾਡੇ ਕੋਲ ਜੀ, ਕੋਈ ਦਿੱਕਤ ਤਾਂ ਨਹੀਂ ਹੈਗੀ।
ਸੋ ਜਿਹੜੇ ਸ਼ਰਾਰਤੀ ਅਨਸਰ ਜਾਂ ਜਿਹੜੇ ਵਿਅਕਤੀ ਇੱਦਾਂ ਨਿਰਾਦਰੀ ਬੇਅਦਬੀ ਕਰਦੇ ਹੈਗੇ ਆ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਉਹਨਾਂ ਦੇ ਜੀ ਇੱਦਾਂ ਹੈ ਜੀ, ਥੋੜ੍ਹੇ ਮਾਂ ਪਿਓ ਨੂੰ, ਪਿੰਡ ਦੇ MC ਹੋ ਗਏ, ਸਰਪੰਚ ਹੋ ਗਏ ਸ਼ਹਿਰ ਪਿੰਡਾਂ ਦੇ, ਇਹਨਾਂ ਸਾਰਿਆਂ ਨੂੰ ਚਾਹੀਦਾ ਜੇ ਕਿਸੇ ਦੇ ਘਰ ਇੱਦਾਂ ਹੈਗੇ, ਆਪਾਂ ਇਸ ਕਰਕੇ ਬਣਾਉਂਦੇ, ਇਹਨਾਂ ਨੂੰ ਜਾ ਕੇ ਗੋਬਿੰਦਵਾਲ ਸਾਹਿਬ ਜਾ ਕੇ ਦੇ ਦੇਣ। ਜਿੱਦਾਂ ਹੁਣ ਮਾਤਾ ਚਿੰਤਪੁਰਨੀ ਆ, ਜਵਾਲਾ ਜੀ ਆ, ਇਹਨਾਂ ਦੇ ਵੀ ਕੋਈ ਇੱਦਾਂ ਦੇ ਹੈਗੇ ਆ, ਨਾ ਇੱਦਾਂ ਸਿੱਟਣ ਜੀ ਚੀਜ਼ਾਂ ਨੂੰ।
ਜੀ।
ਹਾਂਜੀ, ਆਪਾਂ ਹੁਣ ਆਪਣੇ ਕੋਈ ਸੰਤ ਮਹਾਰਾਜ ਮੁੱਕ ਜਾਂਦੇ, ਆਪਾਂ ਸੰਸਕਾਰ ਕਰਦੇ ਹੀ ਉਹਨਾਂ ਦਾ ਕੋਈ ਲਾ ਕੇ ਦੇਗ ਬਣਾ ਕੇ ਸੰਸਕਾਰ ਕਰਾ ਕੇ, ਕੋਈ ਬਾਬਾ ਜੀ ਨੂੰ ਬੁਲਾ ਕੇ ਇਸ ਤਰੀਕੇ ਨਾਲ ਕੀਤਾ ਜਾਵੇ।
ਜੀ ਬਿਲਕੁਲ।
ਹਾਂਜੀ, ਉੱਥੇ ਸਾਰਾ ਗੰਦ ਮਾਨ ਹੈ ਜੀ, ਵਿੱਚ ਕੱਪੜਾ ਬਹੁਤ ਹੈ, ਦੇਖੋ ਕਿੱਡੇ ਕਿੱਡੇ ਢੇਰ ਲਾਏ। ਅਗਲੇ ਐਤਵਾਰ ਤੁਹਾਨੂੰ ਸਰ ਲੈ ਕੇ ਚੱਲਾਂਗੇ।
ਸੋ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਗੁਟਕਾ ਸਾਹਿਬ ਲੈ ਕੇ ਗਏ ਸੀਗੇ ਤਾਂ ਕਿਸ ਕਿਸ ਤਰ੍ਹਾਂ ਦੀ ਉਹਨਾਂ ਨੇ ਕੀਤਾ ਉੱਥੇ ਸਾਰਾ?
ਉਹਨੇ ਜੀ ਬਹੁਤ ਆਦਰ ਮਾਣ ਕੀਤਾ ਉਹਦਾ ਬਾਬਾ ਜੀ, ਨੰਗੇ ਪੈਰ ਕੀਤੇ ਉਹਨੇ, ਆਪਣੇ ਧੋਤੇ ਪੈਰ ਧੋ ਕੇ ਹੱਥ ਨਾਲ ਫੜਿਆ ਗੱਡੀ 'ਚੋਂ ਸਾਡੇ ਤੋਂ ਫੜ ਕੇ ਅੰਦਰ ਗਏ ਸਾਰੇ ਇਕੱਠੇ ਹੀ। ਫਿਰ ਉਹਨੇ ਰੱਖ ਲਿਆ ਜੀ। ਉੱਥੇ ਫਿਰ ਅਰਦਾਸ ਬੇਨਤੀ ਕੀਤੀ ਉਹਨੇ, ਉਹ ਜਿਹਨੇ ਸੁੱਟਿਆ ਉਹਦਾ ਵੀ ਉਹਨੇ ਭਲਾ ਹੀ ਮੰਗਿਆ ਉਹਨੇ ਕਿ ਵੀ ਇਸ ਪਾਪੀ ਦਾ ਵੀ ਭਲਾ ਹੀ ਹੋਵੇ।
ਅਰਦਾਸ ਬੇਨਤੀ ਵੀ ਜੀ ਹੋਈ ਕੋਈ?
ਅਰਦਾਸ ਕਰਨ ਤੋਂ ਬਾਅਦ ਜੀ ਉਹਨੇ ਗੁਟਕਾ ਸਾਹਿਬ ਸੁਕਾ ਲਿਆ, ਕਹਿੰਦੇ ਅਸੀਂ ਇੱਥੇ ਰੱਖ ਲਾਂਗੇ ਜੀ।
ਜੀ। ਸਰ, ਕੀ ਲੱਗਦਾ ਕਿ ਕੋਈ ਸ਼ਰਾਰਤ ਹੋ ਸਕਦੀ ਜਾਂ ਵੈਸੇ ਹੀ ਕੋਈ ਇੱਦਾਂ ਕੋਈ ਨਾ ਸਮਝੀ ਵਰਤ ਗਿਆ?
ਸਰ ਸਾਰੇ ਬਾਰੇ ਨਾ ਸਮਝੀ ਵੀ ਹੋ ਸਕਦਾ, ਇੱਦਾਂ ਹੀ ਹੁੰਦਾ ਜਾਣੀ ਕਿ ਜ਼ਿਆਦਾ ਕਿਸੇ ਦੇ ਤੋਂ ਗਏ ਹੋਣੀ, ਕਿਸੇ ਨੂੰ ਨਹੀਂ ਪਤਾ ਲੱਗਾ। ਹਾਲਾਂਕਿ ਜਲ ਪ੍ਰਵਾਹ ਕਰਦੇ ਨੇ, ਪਰ ਇਹ ਜਿਹੜੀਆਂ ਕਮੇਟੀਆਂ ਜਿਹਨਾਂ ਨੂੰ ਚਾਹੀਦਾ ਜੇ ਕਿਸੇ ਕੋਲ ਪਏ ਆ ਭੈਣ, ਉਹੀ ਫੇਰ ਗੱਲ ਹੈ ਜੇ MC, sarpanch, ਹੋਰ ਅਹੁਦੇਦਾਰ, SHO ਸਾਹਿਬ, ਕਿਸੇ ਨੂੰ ਵੀ ਅਨਾਉਂਸਮੈਂਟਾਂ ਕਰਨੀ ਚਾਹੀਦੀ, ਕਿਸੇ ਘਰ ਪਏ ਆ ਗੁਰੂ ਘਰ ਦੇ ਦਿਓ। ਜੇ ਲੁਧਿਆਣਾ ਉਹ ਪੈਂਦਾ ਹੋਵੇ ਉੱਥੇ ਪਲੋ ਦੇ ਸਕਦੇ ਜੀ, ਵੱਡੇ ਵੱਡੇ ਬਾਬਾ ਦੀਪ ਸਿੰਘ ਦਾ ਗੁਰਦੁਆਰਾ, ਬਾਬਾ ਬੁੱਢਾ ਜੀ ਦਾ ਗੁਰਦੁਆਰਾ, ਮੰਜੀ ਸਾਹਿਬ ਆ, ਕਿਤੇ ਵੀ ਆਪਾਂ ਦੇ ਸਕਦੇ ਹਾਂ ਜੀ।
ਅੱਛਾ।
ਅਸੀਂ ਵੀ ਦਿੱਤਾ ਹੀ ਆ ਹੁਣ ਜਾ ਕੇ ਜੀ, ਨੰਗੇ ਪੈਰ ਅਸੀਂ ਕਰਕੇ ਗੱਡੀ ਸੁੱਚੀ ਕਰਕੇ ਫਿਰ ਉੱਥੇ ਲੈ ਕੇ ਗਏ ਜੀ। ਸਾਡੀ ਗੱਡੀ ਸਮਾਂ ਸੁੱਚੀ ਨਹੀਂ ਸੀਗੀ, ਅਸੀਂ ਫਿਰ ਬਲੈਰੋ ਕਿਸੇ ਦੇ ਉੱਤੇ ਸੀਗੀ ਉਹ ਲਈ ਨਾਲ।
ਅੱਛਾ ਜੀ।
ਹਾਂਜੀ, ਬਲੈਰੋ ਲੈ ਕੇ ਫਿਰ ਉੱਥੇ ਗਏ ਜੀ।
ਸੋ ਤੁਸੀਂ ਜਿਹੜੇ ਹੁਣ ਗੁਰਦੁਆਰਾ ਸਾਹਿਬ ਜੀ ਦਾ ਜ਼ਿਕਰ ਕੀਤਾ ਹੈਗਾ, ਤੁਸੀਂ ਖੁਦ ਵੀ ਜਾਂਦੇ ਰਹਿੰਦੇ ਹੋ ਇਹਨਾਂ ਜਗ੍ਹਾ ਧਾਰਮਿਕ?
ਹਾਂਜੀ, ਜਾਂਦੇ ਰਹਿੰਦੇ ਹਾਂ ਜੀ। ਹਾਂਜੀ, ਮੰਜੀ ਸਾਹਿਬ ਵੀ ਕਈ ਵਾਰੀ ਫਿਰ ਗੰਨਾ ਲੈ ਕੇ ਜਾਈਦਾ ਖੰਨੇ, ਫਿਰ ਵੀ ਮੱਥਾ ਟੇਕੀਦਾ ਵੀ ਤੰਦਰੁਸਤੀ ਨਾਲ ਟਰਾਲੀ ਉੱਪਰ ਜਾਵੇ ਜੀ। ਡਰਨਾ ਚਾਹੀਦਾ, ਭੈ ਰੱਖਣਾ ਚਾਹੀਦਾ ਜੀ।
ਜੀ।
ਹਾਂ, ਸਾਹਿਬ ਪਰਿਵਾਰ ਪੂਰੇ ਵਾਰ ਦਿੱਤੇ ਬਾਬਾ ਗੁਰੂਆਂ ਨੇ। ਹਾਂਜੀ, ਇਹਨਾਂ 'ਤੇ ਪਹਿਰਾ ਦੇਣਾ ਚਾਹੀਦਾ, ਕੋਈ ਚੀਜ਼ਾਂ ਉੱਪਰੋਂ ਨਹੀਂ ਸਿੱਟਣੀਆਂ ਚਾਹੀਦੀਆਂ।
ਜੀ ਜੀ।
ਅਸੀਂ ਤਾਂ ਇਹ ਕਹਿੰਦੇ ਉੱਤੇ ਪ੍ਰਸ਼ਾਸਨ ਸਲੇਟਾਂ ਲਾ ਦੇਵੇ ਇੱਦਾਂ ਦੀ ਕੱਲ੍ਹ ਨੂੰ ਕੋਈ ਭਿਆਣੀ ਵਰਤ ਨਹੀਂ ਕਰੂ।
ਸੋ ਜੇਕਰ ਹੁਣ ਇਸ ਤੋਂ
ਲੋਹੇ ਦੀਆਂ ਚਾਦਰਾਂ ਲੱਗ ਜਾਣ ਜੀ, ਕੋਈ ਚੀਜ਼ ਸਿੱਟੂਗਾ ਨਹੀਂ ਅਤੇ ਇੱਦਾਂ ਦਾ ਹਾਦਸਾ ਕੋਈ ਹੋਊਗਾ ਨਹੀਂ।
ਜੀ ਜੀ।
ਹਾਂਜੀ।
ਸੋ ਇਸ ਤੋਂ ਥੋੜ੍ਹਾ ਹਟ ਕੇ ਗੱਲ ਕਰੀਏ ਤਾਂ ਤੁਸੀਂ ਆਉਣ ਵਾਲੇ ਸਮੇਂ ਵਿੱਚ ਵੀ ਜੇ ਪੌਦੇ ਲਗਾ ਕੇ ਆਏ ਸੀ ਤਾਂ ਉਹ ਸਿਲਸਿਲਾ ਜਾਰੀ ਰਹੂਗਾ ਜਾਂ?
ਹਾਂਜੀ ਹਾਂਜੀ, ਐਤਵਾਰ ਫੇਰ ਜਾਣਾ ਜੀ, ਐਤਵਾਰ ਦੇ ਐਤਵਾਰ ਰੱਖਿਆ ਆ ਝੰਡਾ ਲਗਾਉਣ।
ਸਰ, ਐਤਵਾਰ ਹੀ ਕਿਉਂ ਜਾਂਦੇ ਹੋ ਜੀ?
ਐਤਵਾਰ ਜੀ ਬੱਚਿਆਂ ਨੂੰ ਵੀ ਛੁੱਟੀ ਹੁੰਦੀ ਹੈ ਸਾਰੀ ਸੰਗਤ ਨੂੰ, ਆਪ ਵੀ ਫਿਰ ਛੁੱਟੀ ਹੁੰਦੀ ਹੈ ਤਾਂ ਬੱਚਿਆਂ ਨੂੰ।
ਕਿੰਨੇ ਕੁ ਪੌਦੇ ਲਗਾਤੇ ਹੁਣ ਤੱਕ?
ਹੁਣ ਤਾਂ ਉੱਤੇ ਜੀ 150 ਫੁੱਟ ਲਗਾਇਆ, ਐਤਕੀ ਥੋੜ੍ਹੇ ਲੈ ਕੇ ਗਏ ਸੀਗੇ।
ਅੱਛਾ।
ਹਾਂਜੀ, ਪਿਛਲੀ ਵਾਰੀ 107 ਬੂਟੇ ਲਾਏ ਸੀ, ਐਤਕੀ ਥੋੜ੍ਹੇ ਲੈ ਗਏ ਸੀ, ਪਾਣੀ ਪੂਣੀ।
Subscribe now and press the bell icon. Never miss an update.